ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਇੱਕ ਲੱਗ ਗਿਆ ਹੋਰ ਮੇਲਾ ਅਤੇ ਇੱਥੇ ਤੁਹਾਨੂੰ ਮਿਲਣਗੇ ਵੱਡੀ ਗਿਣਤੀ ਦੇ ਵਿੱਚ ਸੈਲਫੀ ਪੁਆਇੰਟ ਅਤੇ ਤੁਹਾਡੇ ਬੱਚਿਆਂ ਦੇ ਲਈ ਸੁੰਦਰ ਸੁੰਦਰ ਝੂਲੇ ਵੀ ਇਸ ਦੇ ਵਿੱਚ ਦੇਣਗੇ ਦਿਖਾਈ ਅਤੇ ਇਸ ਦੇ ਵਿੱਚ ਊਠ 'ਤੇ ਵੀ ਤੁਹਾਡੇ ਵੱਲੋਂ ਕੀਤੀ ਜਾ ਸਕਦੀ ਹੈ ਸਵਾਰੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਇੱਕ ਹੋਰ ਜਿਹੜਾ ਮੇਲਾ ਹੈ, ਮੇਲਿਆਂ ਦੇ ਸ਼ਹਿਰ ਬਠਿੰਡਾ ਦੇ ਅੰਦਰ ਇੱਕ ਹੋਰ ਮੇਲਾ ਜਿਹੜਾ ਉਹ ਲੱਗ ਚੁੱਕਾ ਹੈ ਅਤੇ ਹੁਣ ਇੰਨੇ ਦਿਨੀਂ ਬੱਚਿਆਂ ਨੂੰ ਛੁੱਟੀਆਂ ਚੱਲ ਰਹੀਆਂ, ਤੁਸੀਂ ਵੀ ਆਓ ਅਤੇ ਇਸ ਮੇਲੇ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਨਾਲ ਖੁਦ ਵੀ ਆਨੰਦ ਮਾਣੋ, ਕਿਉਂਕਿ ਇਸ ਮੇਲੇ ਦੇ ਅੰਦਰ ਜਿੱਥੇ ਬੱਚਿਆਂ ਦੇ ਲਈ ਸੋਹਣੇ ਸੋਹਣੇ ਸੁੰਦਰ ਸੁੰਦਰ ਝੂਲੇ ਹਨ ਅਤੇ ਇੱਥੇ ਨਾਲ ਨਾਲ ਤੁਹਾਡੀ ਯਾਦਗਾਰੀ ਦੇ ਲਈ ਬਹੁਤ ਸੋਹਣੇ ਸੈਲਫੀ ਪੁਆਇੰਟ ਇਸ ਦੇ ਅੰਦਰ ਹਨ ਅਤੇ ਇੱਕ ਹੀ ਛੱਤ ਦੇ ਥੱਲੇ ਜਿਹੜੇ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੀ ਖਰੀਦਦਾਰੀ ਕੀਤੀ ਜਾ ਸਕਦੀ ਹੈ, ਜਿਵੇਂ ਔਰਤਾਂ ਦੇ ਲਈ ਸਾਰੀ ਖਰੀਦਦਾਰੀ ਇੱਥੇ ਇਸ ਦੇ ਅੰਦਰ ਹੋ ਰਹੀ ਹੈ ਅਤੇ ਤੁਸੀਂ ਵੀ ਇਸ ਮੇਲੇ ਦਾ ਆ ਕੇ ਆਨੰਦ ਮਾਣ ਸਕਦੇ ਹੋ। ਬੱਚੇ ਇਸ ਦੇ ਵਿੱਚ ਖੂਬ ਆਨੰਦ ਮਾਣ ਰਹੇ ਹਨ ਅਤੇ ਦੱਸ ਦਈਏ ਕਿ ਜਿੱਥੇ ਪੁਰਾਣੇ ਮੇਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਸੀ, ਲੇਕਿਨ ਹੁਣ ਜਿਹੜੇ ਅੱਜ ਕੱਲ੍ਹ ਦੇ ਨਵੇਂ ਯੁੱਗ ਦੇ ਮੇਲੇ ਹਨ, ਉਸ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਇਹ ਪੁਰਾਣੀਆਂ ਔਰਤਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲਾਂ ਵਾਲੇ ਮੇਲਿਆਂ ਦੇ ਵਿੱਚ ਇਹ ਸਭ ਕੁਝ ਨਹੀਂ ਮਿਲਦਾ ਸੀ, ਲੇਕਿਨ ਹੁਣ ਬਹੁਤ ਕੁਝ ਮੇਲਿਆਂ ਦੇ ਵਿੱਚ ਮਿਲਦਾ। ਅਗਰ ਤੁਸੀਂ ਸਾਰਾ ਦਿਨ ਆਪਣੇ ਮੋਬਾਇਲ 'ਤੇ ਬਿਜੀ ਰਹਿੰਦੇ ਹੋ ਤਾਂ ਮੋਬਾਇਲ ਦੀ ਜ਼ਿੰਦਗੀ ਤੋਂ ਹਟ ਕੇ ਥੋੜ੍ਹਾ ਜਿਹਾ ਦਸ ਮਿੰਟ ਇਸ ਮੇਲੇ ਦੇ ਵਿੱਚ ਆਓ ਅਤੇ ਤੁਸੀਂ ਵੀ ਜ਼ਰੂਰ ਆਨੰਦ ਮਾਣੋ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਰੋਜ਼ ਗਾਰਡਨ ਦੇ ਨੇੜੇ ਇੱਕ ਮੇਲਾ ਜਿਹੜਾ ਉਹ ਨਵਾਂ ਹੁਣ ਲੱਗ ਚੁੱਕਾ ਹੈ, ਜੋ ਇਹ ਤੀਹ ਮਾਰਚ ਤੱਕ ਲੱਗੇਗਾ। ਅਗਰ ਤੁਹਾਡਾ ਸਹਿਯੋਗ ਮਿਲਿਆ ਤਾਂ ਇਸ ਦੇ ਵਿੱਚ ਹੋਰ ਅੱਗੇ ਇਹ ਆਪਣਾ ਵੱਧ ਸਕਦਾ, ਜਿਸ ਦੇ ਅੰਦਰ ਬਹੁਤ ਸੋਹਣੀ ਸੋਹਣੀ ਜਿਹੜੀ ਕਰੋਕਰੀ ਹੈ ਉਹ ਮਿਲ ਰਹੀ ਹੈ ਅਤੇ ਔਰਤਾਂ ਦੇ ਲਈ ਸੋਹਣੇ ਸੋਹਣੇ ਸੂਟ, ਜੁੱਤੀਆਂ ਅਤੇ ਬੱਚਿਆਂ ਦੇ ਲਈ ਬਹੁਤ ਹੀ ਸੋਹਣੇ ਜਿਹੜੇ ਸੁੰਦਰ ਇਸ ਇਸ ਦੇ ਵਿੱਚ ਆਪਣਾ ਝੂਲੇ ਹਨ ਅਤੇ ਬਹੁਤ ਸਾਰੇ ਸੈਲਫੀ ਪੁਆਇੰਟ ਇਸ ਦੇ ਅੰਦਰ ਹਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਲੱਗੇ ਇੱਕ ਮੇਲੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਹੁਣ ਲੱਗਿਆ ਹੋਇਆ ਹੈ ਅਤੇ ਅਗਰ ਤੁਹਾਡੇ ਬੱਚਿਆਂ ਨੂੰ ਛੁੱਟੀਆਂ ਤਾਂ ਤੁਸੀਂ ਵੀ ਇਸ ਮੇਲੇ ਦਾ ਜ਼ਰੂਰ ਆਨੰਦ ਮਾਣਨ ਦੇ ਲਈ ਆਓ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਇਸ ਮੇਲੇ ਦੇ ਵਿੱਚ ਖਾਸ ਤੇ ਕਿਸ ਤਰ੍ਹਾਂ ਦੇ ਲੋਕ ਆ ਰਹੇ ਹਨ ਅਤੇ ਕਿਸ ਤਰ੍ਹਾਂ ਦੀ ਇਸ ਦੇ ਅੰਦਰ ਤੁਹਾਡੇ ਵੱਲੋਂ ਖਰੀਦਦਾਰੀ ਕੀਤੀ ਜਾ ਸਕਦੀ ਹੈ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ।
ਕਿੱਥੋਂ ਆਏ ਹੋ?
ਬਹਿਮਣ ਦੀਵਾਨੇ ਤੋਂ।
ਮੇਲਾ ਦੇਖਣ ਆਏ ਹੋ, ਕਿਵੇਂ ਲੱਗਿਆ ਮੇਲਾ?
ਮੇਲਾ ਅੱਛਾ ਲੱਗਿਆ, ਠੀਕ ਲੱਗਿਆ ਮੇਲਾ।
ਪਹਿਲਾਂ ਵਾਲੇ ਮੇਲਿਆਂ ਦੇ ਵਿੱਚ, ਪਹਿਲੇ ਮੇਲੇ ਦੇਖੇ ਹੋਣੇ ਆ, ਪਹਿਲੇ ਮੇਲੇ ਦਾ ਕੀ ਫਰਕ ਆ?
ਹਾਂ। ਉਹਨਾਂ ਦਾ ਫਰਕ ਬਹੁਤ ਹੈ। ਹੁਣ ਜਿੰਨੀਆਂ ਇਹਦੇ ਵਿੱਚ ਇੰਨੀਆਂ ਆਹ ਹੈਗੀਆਂ ਵੀ ਖੇ- ਖੇਡਾਂ ਉਹਨੀਆਂ ਨਹੀਂ ਹੁੰਦੀਆਂ ਸੀ।
ਉਹਨਾਂ ਮੇਲਿਆਂ ਵਿੱਚ ਉਹਨਾਂ ਮੇਲਿਆਂ ਵਿੱਚ ਤਾਂ ਆਮ ਲੋਕ ਵੇਖ ਲਓ ਸਾਡੇ ਵਰਗੇ ਵੀ ਜਾਂ ਮਾੜਾ ਮੋਟਾ ਢੋਲ ਢਮੱਕੇ ਹੁੰਦੇ ਸੀਗੇ, ਬਸ ਢੋਲ ਵੱਜਦੇ ਸੀ, ਹਾਂ ਲੋਕ ਜਾਂ ਕਲਾਕਾਰ ਆ ਜਾਂਦੇ ਸੀ, ਹੈਂ ਬਸ ਇਹੋ ਜਿਹਾ ਕੁਛ ਹੁੰਦਾ ਸੀਗਾ। ਤੇ ਕੋਈ ਇਹੋ ਜਿਹੀ ਚੀਜ਼ ਬਸ ਪੱਕਦੀ ਹੁੰਦੀ ਸੀਗੀ, ਗੋਲ ਗੱਪੇ ਹੁੰਦੇ ਜਾਂ ਕੋਈ ਆਹ ਬਸ ਵੀ ਹੁੰਦੇ, ਵੀ ਇੰਨਾ ਕੁਛ ਨਹੀਂ ਸੀ ਹੁੰਦਾ ਜਿਵੇਂ ਹੁਣ ਮੇਲਿਆਂ ਦੇ ਵਿੱਚ ਇੰਨਾ ਕੁਛ ਹੈ। ਵੀ ਉਹ ਨਹੀਂ ਵੰਗਾਂ ਚੂੜੀਆਂ ਬਸ ਕੁੜੀਆਂ ਲੈ ਲੈਂਦੀਆਂ ਹੈਂ, ਹੋਰ ਨਹੀਂ ਸੀ ਮੇਲਿਆਂ ਵਿੱਚ ਇੰਨਾ ਕੁਛ ਹੁੰਦਾ।
ਕਿੰਨਾ ਕੁ ਅੰਤਰ ਲੱਗਦਾ ਉਦੋਂ ਦਾ ਤੇ ਹੁਣ ਦਾ ਜੀ?
ਹੁਣ ਤਾਂ ਬਾਹਲਾ ਹੀ ਅਸਰ ਹੈ ਹੁਣ ਵੀਰੇ, ਬਹੁਤ ਜ਼ਿਆਦਾ ਅਸਰ ਹੈ ਹੁਣ ਦੇ ਮੇਲਿਆਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਮੇਲੇ ਦੇ ਵਿੱਚ?
ਮੇਰਾ ਨਾਮ ਹੈ ਪਿਊਸ਼, ਮੈਂ ਲੋਕਲ ਹੀ ਹਾਂ ਬਠਿੰਡੇ ਤੋਂ ਤੇ ਮੇਲਾ ਮੈਂ ਦੇਖਿਆ, ਮੇਲਾ ਬਹੁਤ ਵਧੀਆ ਲੱਗਿਆ ਹੋਇਆ, ਬਹੁਤ ਮਜ਼ਾ ਆ ਰਿਹਾ ਦੇਖ ਕੇ। ਰਸ਼ ਵੀ ਪੂਰਾ ਅੱਜ, ਨਵੀਆਂ ਨਵੀਆਂ ਸਟੋਲਾਂ, ਝੂਲੇ ਬਹੁਤ ਸਾਰੇ ਵਧੀਆ ਲੱਗੇ ਹੋਏ ਆ ਸਾਰੇ, ਬਹੁਤ ਮਜ਼ਾ ਆ ਰਿਹਾ। ਸ਼ੋਪਿੰਗ ਕਰਨ ਲਈ ਵੀ ਬਹੁਤ ਇੱਕੋ ਥਾਂ ਤੇ ਇੱਕੋ ਹੀ ਗਰਾਊਂਡ 'ਤੇ ਸਾਰਾ ਵੀ ਕਾਫੀ ਵਧੀਆ, ਮਤਲਬ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ ਇੱਕ ਵਾਰੀ ਸੈਟਰਡੇ ਸੰਡੇ ਫੈਮਿਲੀ ਨੂੰ ਘੁੰਮਣ ਵਾਸਤੇ, ਟਾਈਮ ਪਾਸ ਕਰਨ ਲਈ ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ ਮੇਲਾ ਲਗਾਇਆ ਇਸ ਬਾਰੇ।
ਜ਼ਿਆਦਾਤਰ ਜਿਹੜੀ ਸਾਡੀ ਅੱਜ ਕੱਲ੍ਹ ਦੀ ਪੀੜ੍ਹੀ, ਨੌਜਵਾਨ ਪੀੜ੍ਹੀ ਹੈ, ਮੋਬਾਈਲਾਂ 'ਚ ਬਿਜੀ ਹੋ ਕੇ ਰਹਿ ਗਈ ਹੈ। ਕੀ ਚ- ਕੀ ਕਹਿਣਾ ਚਾਹੁੰਦੇ?
ਬਿਲਕੁਲ, ਮੈਂ ਕਹੂੰਗਾ ਮੋਬਾਈਲਾਂ ਨੇ ਦੇਖੋ ਦਿਮਾਗ ਵੀ ਖਰਾਬ ਕਰਤੇ, ਅੱਖਾਂ ਖਰਾਬ ਕਰਤੀਆਂ, ਸਰੀਰਕ ਨੁਕਸਾਨ ਵੀ ਹੈ, ਤਾਂ ਕਿਤੇ ਨਾ ਕਿਤੇ ਬੰਦੇ ਨੂੰ ਪ੍ਰਕਿਰਤੀ ਦਾ ਮਜ਼ਾ ਵੀ ਲੈਣਾ ਚਾਹੀਦਾ, ਇੱਥੇ ਆਊਟਡੋਰ 'ਚ ਆਉਣਾ ਚਾਹੀਦਾ, ਘੁੰਮਣਾ ਚਾਹੀਦਾ, ਸ਼ੋਪਿੰਗ ਕਰੇ, ਫੈਮਿਲੀ ਨਾਲ ਟਾਈਮ ਬਿਤਾਵੇ। ਦੇਖੋ ਮੇਲਾ ਇੰਨਾ ਵਧੀਆ, ਮਿਊਜ਼ਿਕ ਵੀ ਹੈ, ਖਾਣ ਪੀਣ ਨੂੰ ਵੀ ਹੈ, ਸ਼ੋਪਿੰਗ ਲਈ ਵੀ ਹੈ, ਸਾਰਾ ਇੱਥੇ ਆਉਣਾ ਚਾਹੀਦਾ। ਇੱਥੇ ਦੇਖੋ ਮੋਬਾਈਲ ਨੂੰ ਛੱਡ ਕੇ ਇੱਕ ਉਸ ਦੁਨੀਆ ਤੋਂ ਬਾਹਰ ਆਉਣਾ ਚਾਹੀਦਾ ਬੰਦੇ ਨੂੰ।
ਮੋਬਾਈਲਾਂ ਤੋਂ ਛੁਟਕਾਰਾ ਮਿਲਦਾ।
ਮੋਬਾਈਲਾਂ ਤੋਂ ਵੀ ਛੁਟਕਾਰਾ ਮਿਲਦਾ ਦੇਖੋ, ਤੇ ਸਰੀਰ ਵੀ ਸਹੀ ਰਹਿੰਦਾ ਹੈ, ਘੁੰਮਣ ਫਿਰਨ ਆਊਟਿੰਗ ਹੁੰਦੀ ਹੈ, ਨਾਲੇ ਫੈਮਿਲੀ ਨਾਲ ਬਾਹਰ ਹੋਰ ਵੀ ਬੰਦੇ ਮਿਲਦੇ, ਰਿਲੇਸ਼ਨ ਬਣਦੇ ਹੈ, ਤਾਂ ਇਸ ਲਈ।
ਕੀ ਨਾਮ ਹੈ ਜੀ ਤੁਹਾਡਾ?
ਜਸਕਰਨ ਸਿੰਘ ਜੀ, ਕਿਰਿਆੜ ਵਾਲੇ ਤੋਂ ਜੀ।
ਕਿੱਥੋਂ ਆਏ? ਮੇਲਾ ਦੇਖ ਕੇ ਆਏ ਹੋ?
ਹਾਂਜੀ।
ਕਿੱਦਾਂ ਤੇ ਲੱਗਿਆ ਮੇਲਾ ਮੇਰਾ?
ਮੇਲਾ ਪੂਰਾ ਓਕੇ ਸੀਗਾ ਜੀ, ਨਾਲ ਮੇਰੇ ਯਾਰ ਵੀ ਇੰਜੋਏ ਕਰਦੇ ਆ ਜੀ।
ਮੇਲੇ ਦੇ ਵਿੱਚ ਖਾਸ ਕੀ ਲੱਗਿਆ ਤੁਹਾਨੂੰ?
ਹੈ ਜੀ।
ਪਿੰ- ਪਿੰਡਾਂ ਦੇ ਵਿੱਚ ਜਿਹੜੇ ਦੂਸਰੇ ਮੇਲੇ ਲੱਗਦੇ, ਜਿਵੇਂ ਸ਼ਹਿਰਾਂ ਦੇ ਵਿੱਚ ਇੱਕ ਮੇਲੇ ਚੇਂਜ ਵੀ ਹੋ ਗਏ, ਕਿੱਦਾਂ ਦੇ ਲੱਗਦਾ ਉਹ ਮੇਲਾ ਤੇ ਮੇਲੇ?
ਇਹਦਾ ਜੀ ਮੈਨੂੰ ਛੋਟਾ ਜਿਹਾ ਲੱਗਦਾ ਜਮਾ।
ਛੋਟਾ ਜਿਹਾ।
ਛੋਟਾ ਜਿਹਾ।
ਤਾਂ ਰਿਹਾ ਯਾਰ, ਇੰਨਾ ਘੈਂਟ ਬਹੁਤ।
ਉਹ।
ਅੱਜ ਕੀ ਨਾਮ ਹੈ ਤੁਹਾਡਾ? ਮੇਲੇ 'ਚ ਅੱਜ ਆਏ ਹੋ, ਕਿਸ ਤਰ੍ਹਾਂ ਦਾ ਮੇਲਾ ਲੱਗਿਆ?
जी, मेरा नाम उमन है। मेले में हर साल ही आते हैं, बहुत मजा आता है यहाँ पे। दीदी है मेरी, हमेशा कुछ ना कुछ हम लेके ही जाते हैं मेले से, बहुत अच्छा लगता है।
ਮੇਲੇ ਅੱਜ ਕੱਲ੍ਹ ਜਿਹੜੇ ਆਪਣਾ ਅਲੋਪ ਹੋ ਚੁੱਕੇ ਆ ਮੇਲੇ ਜਿਹੜੇ ਨੇ, ਕੀ ਕਹਿਣਾ ਚਾਹੁੰਦੇ ਵੀ ਮੇਲੇ ਇਸ ਤਰ੍ਹਾਂ ਲੱਗਣੇ ਚਾਹੀਦੇ ਜਾਂ ਕਿਸ ਤਰ੍ਹਾਂ ਚ?
हाँ जी। जरूर लगने चाहिए जी, लोगों के पास कहीं जाने आने का है ही नहीं कि वो कहाँ जाएं, यहाँ आते हैं, थोड़ा अच्छा लगता है।
मेले में क्या खास क्या लगा आपको?
मेला तो वैसे खास ही होता है, अपने आप में ही मेला खास है, लेकिन सबसे अच्छा तो मुझे तो पर्सनली अपने को तो लेडीज को अपने को मेकअप का सामान ही अच्छा लगता है। हमें तो वही पसंद आता है, कुछ ना कुछ हम लेके ही जाते हैं।
ਔਰਤਾਂ ਦੇ ਲਈ ਫਿਰ ਉਹ ਖਰੀਦਦਾਰੀ ਲਈ ਜ਼ਿਆਦਾਤਰ ਔਰਤਾਂ ਖਰੀਦਦਾਰੀ ਕਰਦੇ ਮੇਲੇ ਤੋਂ, ਖਰੀਦਦਾਰੀ ਕੀਤੀ?
हमने नेल पॉलिश ली है, और क्या लिया दी?
कॉस्मेटिक का सामान ही लिया।
कॉस्मेटिक ही लिया हमने, झुमकियाँ लिए हैं, बच्चों के झूले देख, बच्चों ने बहुत एंजॉय किया और मेला देख के बहुत अच्छा लग रहा है, बच्चे बहुत खुश है।
ये झूले देख के अच्छा लग रहा था। ये बच्चों के लिए बहुत अच्छा है।
ਲੱਗਦਾ ਨਾ ਜਿਹੜੀਆਂ ਔਰਤਾਂ ਬਾਜ਼ਾਰ ਦੇ ਵਿੱਚ ਵੱਖ-ਵੱਖ ਦੁਕਾਨ ਤੋਂ ਜਾ ਕੇ ਖਰੀਦਦਾਰੀ ਕਰਦੇ, ਮੇਲੇ ਦੇ ਵਿੱਚ ਇੱਕੋ ਹੀ ਗਰਾਊਂਡ ਦੇ ਵਿੱਚ ਮਿਲ ਜਾਂਦਾ ਹੈ।
बिल्कुल एक ही जगह मिल जाता है और मजा बहुत आता है। ऐसा लगता है कि अभी रह गया देखना, इतना घूम लिए, तीन चार बार स्टॉल देख ली, फिर भी लग रहा है कि अभी और देख लेते हैं, मजा आ रहा है।
ਜਿਹੜੀਆਂ ਔਰਤਾਂ ਵੀ ਆਪਾਂ ਚਾਰ ਦੀਵਾਰੀ ਦੇ ਵਿੱਚ ਬੈਠੀਆਂ ਨੇ, ਕੀ ਕਹਿਣਾ ਚਾਹੋਗੇ?
उनको घर से बाहर आना चाहिए बिल्कुल। एक घर में बंद जिंदगी नहीं होती, बाहर आओ, देखो, दुनिया रंग बिरंगी है, मजा आता है, एंजॉय करो लाइफ को, आना चाहिए।
ਤੇ ਕੀ ਨਾਮ ਹੈ ਤੁਹਾਡਾ?
नाम बता दो।
मायरा।
मेला देखा, कैसे लगा मेला आपको?
बहुत अच्छा।
अच्छा, क्या क्या देखा मेले में फिर?
क्या क्या देखा?
क्या खाया मेले में?
क्या खाया?
झू झूले।
झूले लिए?
फोटो खिंचवाई।
कौन से स्कूल में पढ़ते हो?
यू के जी में।
ਸਰ, ਕੀ ਨਾਮ ਹੈ ਤੁਹਾਡਾ? ਕੀ ਮੇਲੇ 'ਚ ਲੈ ਕੇ ਆਏ ਹੋ? ਕਿਹੜਾ ਮੇਲਾ ਸੀ?
ਪਹਿਲਾਂ ਤਾਂ ਤੁਹਾਡੇ ਭਰਾਵਾਂ ਦਾ ਵੀ ਬਹੁਤ ਸਵਾਗਤ ਕਰਦੇ ਹਾਂ ਜੀ। ਸ਼ਹਿਰ ਬਠਿੰਡਾ ਤੋਂ ਤੁਸੀਂ ਕਵਰੇਜ ਕਰ ਰਹੇ ਹੋ ਮੀਡੀਆ ਤੋਂ, ਬੜਾ ਸਾਨੂੰ ਸਹਿਯੋਗ ਹੈ ਜੀ ਮੀਡੀਆ ਵਾਲਾ, ਕਿਉਂਕਿ ਸਾਰੇ ਲੋਕਾਂ ਤੱਕ ਖਬਰ ਜਿਹੜੀ ਪਹੁੰਚਾਉਣੀ ਹੈ, ਤੁਹਾਡਾ ਹੀ ਇੱਕ ਉਪਰਾਲਾ ਹੈ ਜੀ। ਤੇ ਸ਼ਹਿਰ ਬਠਿੰਡਾ ਵਿੱਚ ਅਸੀਂ ਪਿੱਛੇ ਵੀ ਲਗਾ ਕੇ ਗਏ ਸੀ ਸਿੰਗਾਪੁਰ ਵੈਲੀ, ਤੁਸੀਂ ਦੇਖਿਆ ਹੋਊਗਾ। ਉਸੇ ਤਰ੍ਹਾਂ ਇੱਕ ਨਵਾਂ ਕਨਸੈਪਟ ਡਿਜ਼ਨੀਲੈਂਡ ਥੀਮ ਪਾਰਕ ਲੈ ਕੇ ਆਏ ਹਾਂ ਤੁਹਾਡੇ ਸ਼ਹਿਰ ਦੇ ਵਿੱਚ ਤੇ ਬੜਾ ਅੱਛਾ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ ਜੀ। ਤੇ ਇਹ ਜਿਹੜਾ ਸੱਤ ਤਰੀਕ ਤੋਂ ਸ਼ੁਰੂ ਹੋਇਆ ਮੇਲਾ, ਤੀਹ ਤੱਕ ਚੱਲੇਗਾ ਜੀ। ਤੇ ਬਾਕੀ ਜੇ ਤੁਹਾਡਾ ਪਿਆਰ ਇਸ ਤਰ੍ਹਾਂ ਬਣਿਆ ਰਿਹਾ ਤਾਂ ਦੋ ਕੁਛ ਇੱਕ ਦਿਨ ਵਧਾਵਾਂਗੇ ਇਹਨੂੰ।
ਕੋਈ ਖਾਸ ਕੀ ਮੇਲੇ ਲੈ ਕੇ ਆਏ ਤੁਸੀਂ ਸਾਡੇ ਬਠਿੰਡਾ ਦੇ ਵਿੱਚ?
ਹਾਂਜੀ, ਮਤਲਬ ਹੈ ਤਾਂ ਸਭ ਯੂਨੀਕ ਆਈਟਮ। ਅਸੀਂ ਹਰ ਵਾਰ ਕੁਛ ਨਾ ਕੁਛ ਚੇਂਜ ਕਰੀਦਾ। ਪਹਿਲੀ ਗੱਲ ਤਾਂ ਤੁਸੀਂ ਦੇਖੋਗੇ ਥੀਮ ਚੇਂਜ ਕੀਤਾ ਹੈ ਪਹਿਲਾਂ ਗੇਟ ਦਾ, ਉਸ ਤੋਂ ਬਾਅਦ ਤੁਸੀਂ ਫੂਡ ਕੋਰਟ ਦੇਖੋਗੇ, ਸ਼ਾਪਿੰਗ ਸਟਾਲ ਵਧੀਆ ਨਵੇਂ ਐਡ ਕੀਤੇ ਨੇ। ਉਹਦੇ ਵਿੱਚ ਤੁਸੀਂ ਦੇਖੋਗੇ ਫਰਨੀਚਰ ਤੋਂ ਲੈ ਕੇ ਘਰ ਦੇ ਸਾਰੇ ਆਈਟਮ ਜਿਹੜੀਆਂ ਕਿ ਤੁਸੀਂ ਬਰਤਨ ਲੈ ਲਓ, ਕੋਈ ਖੁਰਜਾ ਕਰੋਕਰੀ ਲੈ ਲਓ, ਲੇਡੀਜ਼ ਜੁੱਤੀ, ਪੰਜਾਬੀ ਜੁੱਤੀ, ਹੋਰ ਸੂਟ ਵਗੈਰਾ, ਹੋਰ ਮਤਲਬ ਜਿਹੜਾ ਤੁਸੀਂ ਲਓਗੇ ਹਰ ਤਰ੍ਹਾਂ ਦੀ ਆਈਟਮ ਇੱਥੇ ਮਿਲੇਗੀ ਤੁਹਾਨੂੰ।
ਟਾਈਮਿੰਗ ਕੀ ਹੈ ਜੀ?
ਟਾਈਮਿੰਗ ਲੈ ਕੇ ਚੱਲੋ ਜੀ, ਦੁਪਹਿਰੇ ਦੋ ਤਿੰਨ ਵਜੇ ਸ਼ੁਰੂ ਕਰੀਦਾ ਹੈ। ਵੈਸੇ ਸਾਡੇ ਕੋਲ ਪਰਮਿਸ਼ਨ ਸਵੇਰੇ ਦਸ ਵਜੇ ਤੋਂ ਹੁੰਦੀ ਹੈ, ਬਟ ਇੱਦਾਂ ਨਾ ਕਿ ਸਭ ਬੰਦੇ ਬਿਜ਼ੀ ਹੁੰਦੇ ਆ ਆਪਣੇ ਕੰਮਾਂ ਕਾਰਾਂ ਦੇ ਵਿੱਚ, ਤੇ ਜਨਰਲੀ ਤਾਂ ਰਸ਼ ਜਿਹੜਾ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਹੀ ਪੈਂਦਾ ਜੀ, ਤੇ ਰਾਤ ਦੇ ਦਸ ਵਜੇ ਤੱਕ ਚੱਲੇਗਾ।
ਸੈਲਫੀ ਪੁਆਇੰਟ ਕਾਫੀ ਲਗਾਇਆ ਗਿਆ ਅੱਜ ਕੱਲ੍ਹ।
ਹਾਂਜੀ, ਬਿਲਕੁਲ ਜੀ। ਸੈਲਫੀ ਪੁਆਇੰਟ ਅਟਰੈਕਸ਼ਨ ਇੱਦਾਂ ਕਿ ਹਰ ਬੰਦੇ ਕੋਲ ਮੋਬਾਈਲ ਆ। ਆਪਾਂ ਦੇਖਦੇ ਹਾਂ ਹਰ ਜਗ੍ਹਾ ਤੇ ਲੋਕੀ ਜਾਂਦੇ ਨੇ, ਫੋਟੋਆਂ ਤਾਂ ਖਿੱਚਦੇ ਹੀ ਨੇ, ਤੇ ਇਹ ਇੱਕ ਵਧੀਆ ਉਪਰਾਲਾ ਕਿ ਸਾਰੇ ਦੋਸਤਾਂ ਯਾਰਾਂ ਨਾਲ ਆਉਂਦੇ, ਇੱਕ ਯਾਦਗਾਰੀ ਪਲ ਵੀ ਬਣ ਜਾਂਦੇ ਨੇ। ਇਹੋ ਚੀਜ਼ਾਂ ਨੂੰ ਤੁਸੀਂ ਜਦ ਘਰ ਬੈਠ ਕੇ ਦੇਖਦੇ ਆ ਤਾਂ ਬੜਾ ਅੱਛਾ ਲੱਗਦਾ, ਤੇ ਅਸੀਂ ਇਸ ਕਰਕੇ ਅਸੀਂ different different selfie point create ਕੀਤੇ ਆ ਜਿਹੜੇ ਤੁਹਾਨੂੰ ਆਪ ਖਿੱਚਦੇ ਨੇ ਕਿ ਫੋਟੋ ਖਿੱਚੋ। ਤੇ ਇਸ ਕਰਕੇ ਤੁਸੀਂ ਤਾਰੀਫ ਕੀਤੀ ਆ ਤੇ ਅੱਛੀ ਗੱਲ ਹੈ, ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਇਦਾਂ ਦਾ ਕੋਈ ਹੋਰ ਵੀ ਨਵਾਂ ਉਪਰਾਲਾ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਮੇਲੇ 'ਚ ਬੱਚਿਆਂ ਲਈ ਕੀ ਖਾਸ ਹੈਗਾ?
ਬੱਚਿਆਂ ਲਈ ਦੇਖੋ ਜੀ, ਛੋਟੀਆਂ ਰਾਈਡ ਸ਼ੁਰੂ ਹੋ ਜਾਂਦੀਆਂ ਬੱਚਿਆਂ ਦੇ ਲਈ। ਬੱਚੇ ਦਾ ਤਾਂ ਤੁਹਾਨੂੰ ਪਤਾ ਕਿ ਕਦੇ ਇਹ ਸਮਝ ਲਓ ਰੱਜਦੇ ਨਹੀਂ ਝੂਲੇ ਲੈ ਲੈ ਕੇ, ਉਹਨਾਂ ਨੂੰ ਇੱਕ ਵਾਰ ਉਤਰਨਗੇ ਫਿਰ ਦੁਬਾਰਾ ਬੈਠਣਗੇ। ਤੁਸੀਂ ਲਓਗੇ ਤਿੰਨ ਸਾਲ ਤੋਂ ਬੱਚਿਆਂ ਤੋਂ ਲੈ ਕੇ ਇਹ ਬੜੇ ਜਿਹੜਾ ਯੰਗਰ ਏਜ ਤੱਕ ਸਾਰੇ ਹਰ ਤਰ੍ਹਾਂ ਦੇ ਝੂਲੇ ਲੱਗੇ ਜੀ।
ਗੁਪਤਾ ਸਾਹਿਬ, ਜੇ ਗੱਲ ਕਰੀਏ ਰੇਟ ਦੀ ਤਾਂ ਅੰਦਰ ਸਟਾਲਸ ਦੀ ਜਿਹੜੀਆਂ ਅਲੱਗ-ਅਲੱਗ ਸਟਾਲਸ ਲੱਗੀਆਂ ਹੈਗੀਆਂ, ਕਈ ਵਾਰ ਲੋਕ ਸੋਚਦੇ ਆ ਵੀ ਜ਼ਿਆਦਾ ਰੇਟ ਹੋਊਗਾ ਅੰਦਰ।
ਹਾਂਜੀ। ਨਹੀਂ ਨਹੀਂ, ਤੁਸੀਂ ਟਰਾਈ ਕਰ ਸਕਦੇ, ਰੇਟ ਵਗੈਰਾ ਸਾਰੇ ਡਿਸਪਲੇ ਤੇ ਲੱਗੇ ਜੀ। ਆ ਤੁਸੀਂ ਦੇਖੋ ਸਾਹਮਣੇ ਤੀਹ ਰੁਪਏ ਰੇਟ ਹੈ ਜੀ, ਤੇ ਕੋਈ ਉਧਰ ਸੂਟ ਦੇ ਰੇਟ ਰੇਟ ਚੌਦਾਂ ਸੌ ਨੜਿੰਨਵੇਂ ਲਿਖਿਆ। ਹਰ ਚੀਜ਼ ਦਾ ਕਲੀਅਰ ਹੈ ਜੀ, ਕੋਈ ਵਾਜਬ ਰੇਟ, ਕਿਉਂਕਿ ਰੀਜ਼ਨ ਕਿਆ ਹੈ, ਇੱਥੇ ਤੁਸੀਂ ਆ ਕੇ ਚੀਜ਼ ਜੇ ਰੇਟ ਵੱਧ ਹੋਣਗੇ ਤਾਂ ਜਨਤਾ ਨੂੰ ਸਾਰਾ ਪਤਾ ਹੁੰਦਾ ਜੀ, ਤੇ ਇਸ ਕਰਕੇ ਰੇਟ ਵਾਜਬ ਹੋਣਗੇ ਤਾਂ ਹੀ ਲੋਕੀ ਚੀਜ਼ਾਂ ਖਰੀਦਣਗੇ।
ਇਸ ਮੇਲੇ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜੀ ਸਾਰਿਆਂ ਦਾ ਧੰਨਵਾਦ ਕਰਾਂਗਾ ਜੀ, ਕਿਉਂਕਿ ਸਾਨੂੰ ਹਮੇਸ਼ਾ ਬੜਾ ਭ- ਭਰਵਾਂ ਹੁੰਗਾਰਾ ਦਿੱਤਾ ਜੀ ਤੁਹਾਡੇ ਬਠਿੰਡਾ ਸ਼ਹਿਰ ਨੇ, ਤੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਆਉਂਦੇ ਰਵਾਂਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਮੇਰੇ ਭੈਣ ਭਰਾ ਨਹੀਂ ਆਏ, ਆਪਣੇ ਬੱਚੇ ਪਰਿਵਾਰਾਂ ਨੂੰ ਲੈ ਕੇ ਆਓ, ਆਪਣੇ ਹੋਰ ਬਜ਼ੁਰਗਾਂ ਨੂੰ ਲਿਆਓ। ਬਾਕੀ ਕੋਈ ਸਾਡੇ 'ਚ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ, ਅਸੀਂ ਹਮੇਸ਼ਾ ਜੀ ਤੁਹਾਡੇ ਖਿਮਾ ਦੇ ਜਾਚਕ ਹਾਂ। ਕੋਈ ਸਾਨੂੰ ਦੱਸੋਗੇ ਤਾਂ ਅਸੀਂ ਹਮੇਸ਼ਾ ਆਪਣੇ ਸੁਧਾਰ ਕਰਨ ਦੇ ਵਿੱਚ ਰਵਾਂਗੇ ਜੀ ਤਿਆਰ।